ਜੀ, ਆਪਣਾ ਨਾਮ ਦੱਸ ਕੇ, ਕੀ ਅਹੁਦਾ ਤੁਹਾਡਾ?
ਜੀ, ਮੇਰਾ ਨਾਮ ਵਰਿੰਦਰ ਸਿੰਘ, ਪਿੰਡ ਕੋਟਲੀ ਜਮੀਤ ਸਿੰਘ ਦਾ ਮੌਜੂਦਾ ਸਰਪੰਚ ਹਾਂ ਜੀ।
ਹਾਂਜੀ, ਕੀ ਮਾਮਲਾ ਕੀ ਹੋਇਆ, ਤੁਸੀਂ ਅੱਜ ਪਹੁੰਚੇ ਹੋ ਡੀਸੀ ਸਾਹਿਬ ਕੋਲ ਇੱਥੇ?
ਮਾਮਲਾ ਇੱਦਾਂ ਹੈ ਜੀ ਭਾਜੀ, ਮੈਂ ਪਿੰਡ ਦਾ ਚੁਣਿਆ ਹੋਇਆ ਨੁਮਾਇੰਦਾ, ਮੈਨੂੰ ਸਾਰੇ ਪਿੰਡ ਨੇ ਸਰਬਸੰਮਤੀ ਨਾਲ ਚੁਣਿਆ ਜੀ। ਪਿੰਡ ਦੇ ਵਿੱਚ ਦੋ ਤਿੰਨ ਹੀ ਲੋਕ ਇੱਦਾਂ ਦੇ ਹੁੰਦੇ ਆ, ਤੁਹਾਨੂੰ ਪਤਾ ਹਰ ਇੱਕ ਪਿੰਡ ਦੇ ਵਿੱਚ ਇੱਦਾਂ ਆ। ਉਹਨਾਂ ਮੈਨੂੰ ਇੰਨਾ ਕਿ ਜ਼ਿਆਦਾ ਹਰਾਸਮੈਂਟ ਕੀਤਾ ਆ, ਮੈਨੂੰ ਗੰਦੀ ਸ਼ਬਦਾਵਲੀ, ਮੇਰੇ ਘਰ ਪਰਿਵਾਰ ਨੂੰ, ਮੈਨੂੰ ਜਾਤੀ ਸੂਚਕ ਸ਼ਬਦ ਉਹਨਾਂ ਬੋਲੇ ਆ। ਮੈਂ ਥੋਬੇ ਤੋਂ ਆਪਣੀ ਪੈਲੀ ਵਾਹ ਕੇ ਆਉਣ ਡਿਆ ਸੀ, ਰਸਤੇ 'ਚ ਆਉਂਦਿਆਂ ਮੇਰਾ ਟਰੈਕਟਰ ਰੋਕ ਕੇ ਉਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਵੀ ਕੀਤੀ ਆ, ਮੇਰੇ ਪੱਗ ਪੁੱਗ ਲਾਹੀ ਆ, ਵਾਲ ਖਿੱਚੇ ਆ ਜੀ। ਉੱਥੇ ਨਾ ਬਹੁਤ ਹੀ ਬੁਰਾ ਤਸ਼ੱਦਦ ਕੀਤਾ ਮੇਰੇ ਨਾਲ।
ਅੱਛਾ, ਕੀ ਮਸਲਾ ਆਖਿਰਕਾਰ ਕਿਉਂ ਕਰ ਰਹੇ ਨੇ ਇਸ ਤਰ੍ਹਾਂ?
ਮਸਲਾ ਜੀ ਭਾਜੀ ਇਹੋ ਹੀ ਵੀ ਸਾਨੂੰ ਸਰਪੰਚੀ ਤੇਰਾ ਕੰਮ ਨਹੀਂ ਚੱਲਣ ਦੇਣਾ ਸੀ, ਕੋਈ ਵੀ ਕੰਮ ਕਰਦਾ ਉਹਦੇ ਵਿੱਚ ਆਣ ਕੇ ਆਪਣੇ ਕਰਦੇ ਦਖਲਅੰਦਾਜ਼ੀ ਕਰਦੇ ਆ, ਤੈਨੂੰ ਕੰਮ ਨਹੀਂ ਕਰਨ ਦੇਣਾ, ਤੂੰ ਜੁੱਤੀਆਂ ਚੱਟ ਕੇ ਸਰਪੰਚ ਬਣਿਆ ਹੈ, ਤੂੰ ਫਿਰ ਤੇਰੇ ਨਾਲ ਪੈਸੇ ਨਾਲ ਵੇਖ ਲਾਂਗੇ। ਮੈਨੂੰ ਕੀ ਲੋੜ ਹੈ ਭਾਜੀ ਵੀ ਇੰਨਾ ਪੈਸੇ ਨਾਲ ਉਹਨਾਂ ਨਾਲ ਕਰਨ ਦੀ ਲੋੜ ਹੈ? ਮੈਂ ਨਾ ਵੀ ਤੁਸੀਂ ਮੇਰੀ ਜਾਨ ਬਖਸ਼ੋ, ਮੇਰੀ ਜਾਨ ਬਖਸ਼ੋ ਤੇ ਮੈਂ ਆਪਣਾ ਆਪਣੇ ਰਾਹ, ਤੁਸੀਂ ਆਪਣੇ ਰਾਹ। ਇਹ ਤਾਂ ਮੈਂ ਥੋੜ੍ਹਾ ਜਿਹਾ ਹੁਣ ਮੈਨੂੰ ਆ ਭਾਜੀ ਹੁਣਾਂ ਨੇ ਆਣ ਕੇ ਹੌਸਲਾ ਦਿੱਤਾ, ਬਾਬਾ ਜੀ ਹੁਣਾਂ ਨੇ ਆਣ ਕੇ, ਕੁਝ ਮੇਰੇ ਪਿੰਡ ਦੇ ਨੌਜਵਾਨ ਵੀਰ ਸਾਰੇ ਵੀ ਮੇਰੇ ਨਾਲ ਆ, ਸਾਰੀ ਪੰਚਾਇਤ ਸਮੂਹ ਨਾਲ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਭਾਜੀ ਅਸੀਂ ਇਹੋ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ। ਕਿ ਅੱਜ ਤੁਸੀਂ ਪਹੁੰਚੇ, ਮੰਗ ਪੱਤਰ ਦਿੱਤਾ ਇੱਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ ਅੱਜ ਪਹੁੰਚੇ ਹੋਏ ਆ ਡੀਸੀ ਸਾਹਿਬ ਦੇ ਕੋਲ ਅੰਮ੍ਰਿਤਸਰ ਮੰਗ ਪੱਤਰ ਦੇਣ ਇਹਨਾਂ ਨੂੰ ਕਿ ਇਹ ਸਾਡਾ ਭਰਾ ਸਰਪੰਚ ਸਾਹਿਬ ਆ, ਕੋਟਲਾ ਮਜੀਦ ਰਮਦਾਸ ਦੇ, ਕੋਟਲੀ ਮਜੀਦ ਰਮਦਾਸ ਦੇ ਲਾਗੇ ਪਿੰਡ ਆ।
ਕੋਟਲੀ ਜ਼ਮੀਨ।
ਮਾਨ ਸਰਕਾਰ ਨੇ ਕਿਹਾ ਸੀ ਕਿ ਜਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਚੁਣੇ ਜਾਣਗੇ ਨਾ, ਉਹਨਾਂ ਨੂੰ ਸਰਕਾਰ 5 ਲੱਖ ਰੁਪਈਆ ਇਨਾਮ ਵੀ ਦੇਗੀ। ਉਹ ਇਨਾਮ ਤਾਂ ਛੱਡੋ, ਆਹ ਪਿੰਡ ਦੇ ਸਾਰੇ ਭੈਣ ਭਰਾਈ ਜਿਹੜੇ ਸਾਡੇ ਕੋਲ ਖੜ੍ਹੇ ਆ, ਇਹਨਾਂ ਨੇ ਇੱਕ ਇਮਾਨਦਾਰ ਜਿਹੜਾ ਸੂਝਵਾਨ ਤੇ ਸ਼ਰੀਫ ਭਰਾ ਏ, ਇਹ ਸਾਡਾ ਸਰਪੰਚ ਚੁਣਿਆ, ਐਸਸੀ ਬਰਾਦਰੀ ਨਾਲ ਸੰਬੰਧ ਰੱਖਦਾ। ਸਾਰੀ ਇਹ ਭੈਣ ਭਰਾ ਇਕੱਠੇ ਨੇ, ਕੋਈ ਜਾਤੀ ਪਾਤੀ ਵਾਲਾ ਰੌਲਾ ਨਹੀਂ। ਲੇਕਿਨ ਕੁਝ ਬੰਦੇ ਜਿਨ੍ਹਾਂ ਦੇ ਅਜੇ ਵੀ ਦਿਮਾਗ ਦੇ ਵਿੱਚ ਜਾਤ ਦਾ ਕੀੜਾ ਵੜਿਆ ਹੋਇਆ, ਉਹ ਵੀਰ ਨੂੰ ਜਾਤੀ ਸੂਚਕ ਸ਼ਬਦ ਵੀ ਬੋਲਦੇ ਆ। ਜੇ ਕੋਈ ਪਿੰਡ ਦਾ ਕੰਮ ਕਰਨਾ ਚਾਹੁੰਦਾ, ਉਹਨੂੰ ਕੰਮ ਨਹੀਂ ਕਰਨ ਦਿੰਦੇ। ਜੇ ਆਪਦੇ ਨਿੱਜੀ ਕੰਮ ਜਾਂਦਾ ਵਾ, ਇਹਦਾ ਟਰੈਕਟਰ ਰੋਕ ਕੇ ਖੜ੍ਹ ਜਾਂਦੇ ਆ, ਇਹਨੂੰ ਗਾਲਾਂ ਕੱਢ ਰਿਹਾ ਇਹੋ ਜਿਹੀਆਂ। ਤੁਹਾਨੂੰ ਮੈਂ ਵੀਡੀਓ ਨਾਲ ਪਾਵਾਂਗਾ, ਉਹ ਨਾਲ ਐਡ ਕਰ ਦਿਓ ਕਿ ਕਿਸ ਤਰੀਕੇ ਨਾਲ ਇਹ ਬੱਚੇ ਨੂੰ ਗੁੰਮਰਾਹ ਕਰਦੇ ਆ।
WhatsApp ਤੇ।
ਇਸ ਕਰਕੇ ਇਹ ਬੰਦਾ ਡਿਪਰੈਸ਼ਨ ਚੱਲ ਗਿਆ ਸੀ। ਇਹ ਕਹਿੰਦਾ ਵੀ ਆਹ ਸਰਪੰਚੀ ਲੈ ਲਓ ਜਾਂ ਮੈਂ ਆਤਮ ਹੱਤਿਆ ਕਰ ਜਾਣੀ ਆ ਜਾਂ ਸਰਪੰਚੀ ਲੈ ਲਓ। ਸੋ ਜਦੋਂ ਇਹ ਗੱਲਾਂ ਆਈਆਂ ਸਾਡੇ ਤੱਕ, ਇਹਨੇ ਭਰਾ ਨੇ ਰਾਬਤਾ ਕਾਇਮ ਕੀਤਾ ਮੇਰੇ ਤੱਕ। ਅੱਜ ਸਾਰੇ ਭੈਣ ਭਰਾ ਇਕੱਠੇ ਹੋਏ ਆ ਤੇ ਇਹਨੂੰ ਹੌਸਲਾ ਦਿੱਤਾ। ਸੋ ਇਹਨੂੰ ਵੀਰ ਨੂੰ ਕਿਹਾ ਵੀ ਤਗੜਾ ਹੋ। ਪ੍ਰਸ਼ਾਸਨ ਨੇ ਵੀ ਸਾਨੂੰ ਜਿਹੜਾ ਵਾ ਉਹ ਇੱਕ ਆਸ਼ਵਾਸਨ ਦਵਾਇਆ ਵਾ ਕਿ ਮੇਰੇ ਵੀਰ ਕੋਈ ਗੱਲ ਨਹੀਂ, ਤੁਸੀਂ ਸਰਕਾਰ ਦੇ ਨਾਲ ਇਹ ਨਸ਼ਿਆਂ ਦੇ ਖਿਲਾਫ ਆਵਾਜ਼ ਚੱਕਦਾ ਕਿ ਮੇਰੇ ਖਿਆਲ ਦੇ ਨਾਲ ਤਾਂ ਹੀ ਟਾਰਗੇਟ ਹੋ ਰਿਹਾ ਏ। ਇਸ ਦੇਖੋ, ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਸ਼ਰਾਰਤੀ ਲੋਕ ਲੁਕੇ ਹੁੰਦੇ ਆ।
ਕੌਣ ਲੋਕ ਹੈ ਨਾ ਜੀ ਜਿਹੜੇ ਇਹਨਾਂ ਨੂੰ ਧਮਕੀਆਂ ਵਗੈਰਾ ਦਿੰਦੇ?
ਸਾਰਾ ਪਿੰਡ ਕਦੇ ਕੋਈ ਮਾੜਾ ਨਹੀਂ ਹੁੰਦਾ, ਬਸ ਅਸੀਂ ਉਹਨਾਂ ਸ਼ਰਾਰਤੀਆਂ ਨੂੰ ਨੱਥ ਪਾਉਣੀ ਆ। ਔਰ ਵੀਰਾਂ ਨੂੰ ਮੈਂ ਕਹਿ ਦੇਣਾ ਚਾਹੁੰਦਾ ਕਿ ਮਿੱਤਰ ਪਿਆਰਿਆ, ਤੂੰ ਇਹ ਵੀਰ ਨੂੰ ਧਮਕੀਆਂ ਦਿੰਦਾ ਵਾ ਕਿ ਤੂੰ ਪੈਸੇ ਨਾ ਦੇਖ ਲਾ, ਤੂੰ ਉਹਦੇ ਨਾਲ ਦੇਖ ਲਾ, ਬਈ ਤੇਰੇ ਕੋਲ ਹਰਾਮ ਦਾ ਪੈਸਾ ਹੋਏਗਾ, ਤੂੰ ਆਪਦਾ ਸੰਭਾਲ ਕੇ ਰੱਖ। ਮੇਰੇ ਖਿਆਲ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਤੇਰੇ ਕੰਮ ਆਉਣਾ, ਕਿਉਂਕਿ ਪ੍ਰਸ਼ਾਸਨ ਆਪਣੀ ਹਰਕਤ ਦੇ ਵਿੱਚ ਆ ਗਿਆ। ਜੇ ਤੂੰ ਬੰਦਾ ਨਹੀਂ ਬਣੇਗਾ ਤੇ ਇਹਨਾਂ ਦੇ ਕੋਲ ਬਥੇਰੇ ਸੋਰਸਸ ਹੈਗੇ ਤੇ ਉਹਨਾਂ ਨੇ ਬੰਦਾ ਬਣਾ ਦੇਣਾ। ਔਰ ਇੱਕ ਗੱਲ ਮੈਂ ਤੁਹਾਨੂੰ ਯਾਦ ਰੱਖ ਦਿਆਂ, ਕੋਈ ਵੀ ਚਾਹੇ ਕੋਈ ਐਸਸੀ ਬਰਾਦਰੀ ਦਾ ਭਰਾ ਵਾ, ਚਾਹੇ ਕੋਈ ਦੂਜਾ ਵਾ, ਭਾਈਚਾਰਕ ਸਾਂਝ ਦਾ ਛਿੱਤਰ ਪੂਰਾ ਕਾਇਮ ਆ ਔਰ ਐਦਾਂ ਹੀ ਕਾਇਮ ਰਹਿਣਾ ਵਾ, ਠੀਕ ਹੈ। ਇਸ ਕਰਕੇ ਬੰਦੇ ਦੇ ਪੁੱਤ ਬਣ ਜਾਓ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਭਰਾ ਜਿਹੜਾ ਵਾ ਉਹ ਸਾਰੇ ਆਹ ਤਾਂ ਅੱਜ ਇੱਕ ਪਿੰਡ ਇਕੱਠਾ ਹੋਇਆ ਨਾ, ਪੂਰਾ ਪੰਜਾਬ ਇਕੱਠਾ ਹੋ ਕੇ ਤੁਹਾਨੂੰ ਨੱਥ ਪਾਏਗਾ ਮੇਰੇ ਵੀਰ।
ਜਿਹੜੀ ਲੈਟਰ ਦਿੱਤੀ, ਉਹਦੇ ਵਿੱਚ ਤੁਸੀਂ ਜਾਨੋਂ ਮਾਰਨ ਦੀ ਧਮਕੀ ਵੀ ਲਿਖਿਆ ਜੀ।
ਜੀ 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 ਜੀ, ਆ ਵੇਖੋ ਨਾ, ਸਰਪੰਚ ਸਾਹਿਬ ਤੁਹਾਨੂੰ ਸਾਰਾ ਬਿਆਨ ਕਰਨਗੇ, ਆਪਣੇ ਮੂੰਹ ਦੱਸਣਗੇ ਤੁਹਾਨੂੰ ਕਿ ਕਿਸ ਤਰੀਕੇ ਨਾਲ ਇਹਨੂੰ ਜਲੀਲ ਕੀਤਾ ਗਿਆ, ਇਹਨੂੰ ਕੱਪੜੇ ਤੱਕ ਪਾੜੇ ਗਏ ਆ, ਇਹਦੇ ਕੇਸ ਤੱਕ ਪੱਟੇ ਗਏ ਆ, ਦਸਤਾਰ ਤੱਕ ਇਹਦੀ ਉਤਾਰੀ ਗਈ ਆ। ਕੋਈ ਤਸ਼ੱਦਦ ਛੱਡਿਆ ਹੀ ਨਹੀਂ ਜਿਹੜਾ ਮੈਂ ਉਹਨਾਂ ਕੀਤਾ ਨਹੀਂ। ਅਖੀਰ ਬੰਦਾ ਕਹਿੰਦਾ ਵੀਰੇ ਜਾਂ ਤਾਂ ਲਾਗੇ ਦਰਿਆ ਪੈਂਦਾ, ਮੈਂ ਉੱਥੇ ਛਾਲ ਮਾਰ ਕੇ ਮਰ ਜਾਣਾ, ਤੇ ਜਾਂ ਫਿਰ ਮੇਰੀ ਕੋਈ ਸਰਪੰਚੀ ਲੈ ਲਓ ਭਾਈ, ਮੈਂ ਇਸ ਕਾਬਲ ਨਹੀਂ ਹੈਗਾ, ਜਾਂ ਤੁਸੀਂ ਰਹਿਣ ਦੇਣਾ ਹੀ ਨਹੀਂ। ਕੋਈ ਪਿੰਡ ਦਾ ਵਿਕਾਸ ਦੀ ਗੱਲ ਕਰਦਾ ਤੇ ਉਹਨੂੰ ਕਰਨ ਦਿਓ। ਇਸ ਕਰਕੇ ਇਹ ਵੀਰ ਦੇ ਨਾਲ ਆਪਾਂ ਖੜ੍ਹੇ ਆ ਮਿੱਤਰ ਪਿਆਰੇ, ਜਿੱਥੇ ਤੇਰਾ ਜ਼ੋਰ ਲੱਗਦਾ ਤੂੰ ਲਾ ਲਾ। ਅਸੀਂ ਪ੍ਰਸ਼ਾਸਨ ਕੋਲ ਜਿਹੜਾ ਵਾ ਪਹੁੰਚੇ ਆ, ਇਹਨਾਂ ਨੇ ਆਪਣੇ ਆਪ ਹੀ ਸਾਰਾ ਕੁਝ ਸੈੱਟ ਕਰ ਦੇਣਾ ਮੇਰੇ ਵੀਰ।